ਸਤਿ ਸ੍ਰੀ ਅਕਾਲ ਜੀ, ਮੈਂ Surinder Dhilwan. ਅੱਜ ਇੱਕ ਬਹੁਤ ਹੀ ਅਹਿਮ ਬੇਨਤੀ ਦਿਲੋਂ ਲੈ ਕੇ ਤੁਹਾਡੇ ਰੂਬਰੂ ਹੋਇਆ। ਸਾਡਾ ਪਿੰਡ ਢਿੱਲਵਾਂ ਕਲਾਂ ਬਹੁਤ ਹੀ ਪਿਆਰਾ ਪਿੰਡ ਆ, ਏਕੇ ਦਾ ਸਬੂਤ ਆ ਔਰ ਮਿਹਨਤ ਦਾ ਸਬੂਤ ਆ। ਪਰ ਅੱਜ ਕੱਲ੍ਹ ਸਾਡਾ ਪਿੰਡ ਨਸ਼ੇ ਦੀ ਲਪੇਟ ਦੇ ਵਿੱਚ ਪੂਰੀ ਤਰ੍ਹਾਂ ਆ ਚੁੱਕਿਆ ਔਰ ਤੁਸੀਂ ਸਾਰੇ ਭਲੀ ਭਾਂਤੀ ਜਾਣਦੇ ਹੋ ਕਿ ਨਸ਼ੇ ਵਰਗੇ ਕੋਹੜ ਨੂੰ ਖਤਮ ਕਰਨਾ, ਜੜ੍ਹੋਂ ਵੱਢਣਾ ਕਿਸੇ ਇਕੱਲੇ ਇਕਹਿਰੇ ਵਿਅਕਤੀ ਦਾ ਕੰਮ ਨਹੀਂ ਹੈਗਾ, ਇਹ ਸਾਰੇ ਪਿੰਡ ਵਾਸੀਆਂ ਦਾ ਕੰਮ ਹੈਗਾ। ਔਰ ਇਸ ਕੋਹੜ ਨੂੰ ਜੜ੍ਹੋਂ ਖਤਮ ਕਰਨ ਦੇ ਲਈ ਅਸੀਂ ਇੱਕ ਟੀਮ ਬਣਾਉਣ ਜਾ ਰਹੇ ਹਾਂ, ਜਿਹੜੀ ਕਿ ਇਸ ਨਸ਼ੇ ਵਾਲੇ ਮਸਲੇ 'ਤੇ ਜਾਗਰੂਕਤਾ ਦਾ ਕੰਮ ਕਰੇਗੀ, ਇਮਾਨਦਾਰੀ ਨਾਲ ਕੰਮ ਕਰੇਗੀ, ਜਿਸ ਤਰੀਕੇ ਦੇ ਨਾਲ ਵੀ ਕੰਮ ਕਰਨਾ ਪਿਆ ਉਹ ਕਰੇਗੀ। ਇਹਦੇ ਲਈ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਜਨ ਸਭਾ ਬੁਲਾਵਾਂਗੇ। ਇੱਕ ਜਨ ਸਭਾ ਬੁਲਾ ਕੇ ਆਪਾਂ ਇੱਕ ਟੀਮ ਦਾ ਗਠਨ ਕਰਾਂਗੇ ਅਤੇ ਕੋਸ਼ਿਸ਼ ਹੈ ਸਾਡੀ, ਲੰਮੇ ਸਮੇਂ ਤੋਂ ਕਰ ਰਹੇ ਹਾਂ ਕੋਸ਼ਿਸ਼, ਪਹਿਲਾਂ ਵੀ ਕਈ ਵਾਰੀ ਇਕੱਠ ਕੀਤੇ, ਤਾਂ ਕਿ ਇਸ ਮਸਲੇ ਤੋਂ ਨਿਜਾਤ ਪਾ ਸਕੀਏ, ਇਸ ਕੋਹੜ ਤੋਂ ਨਿਜਾਤ ਪਾ ਸਕੀਏ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਜਦੋਂ ਵੀ ਤੁਹਾਨੂੰ ਜਨ ਸਭਾ ਦਾ ਸੁਨੇਹਾ ਲੱਗੇ, ਇਕੱਠ ਕਰਨ ਦਾ ਸੁਨੇਹਾ ਲੱਗੇ ਨਸ਼ੇ ਵਾਲੇ ਮਸਲੇ 'ਤੇ, ਤਾਂ ਵੱਧ ਚੜ੍ਹ ਕੇ ਪਹੁੰਚਿਓ, ਵੱਡੀ ਗਿਣਤੀ ਦੇ ਵਿੱਚ ਪਹੁੰਚਿਓ, ਕਿਉਂਕਿ ਇਹ ਇੱਕ ਸ਼ੁਰੂਆਤ ਆ, ਨਾ ਹੀ ਕਿਸੇ ਵਿਰੋਧ ਦੀ, ਨਾ ਹੀ ਰਾਜਨੀਤੀ ਦੀ, ਇਹ ਸ਼ੁਰੂਆਤ ਆ ਪਿੰਡ ਦੀ ਭਲਾਈ ਦੀ। ਸੋ ਇਸ ਲਈ ਪਹੁੰਚਿਓ ਜੇ ਜ਼ਰੂਰ, ਕਿਉਂਕਿ ਤੁਸੀਂ ਆਉਂਗੇ ਤਾਂ ਬਦਲਾਅ ਆਊਗਾ।